ਕਹਿੰਦਾ ਰੱਖ ਕੇ ਕੱਪੜੇ ਪਰੀ ਦੇ। ਦੇਣੀਆਂ ਸੀਖ ਲਗਾ, ਜਦੋਂ ਛੱਲੇ ਨਾਲ ਗੱਲਾਂ ਕੀਤੀਆਂ, ਦੁੱਲਾ ਮੋੜ ਕੇ ਜਵਾਬ ਕਰਦਾ। ਕਹਿੰਦਾ, ਰੋਈਂ ਨਾ ਛੱਲਿਆ ਮਰਾਸੀਆ, ਉੱਚੀ ਨਾ ਮਾਰੀਂ ਧਾਹ, ਚੰਨ ਚਾੜ੍ਹੂੰਗਾ ਤੇਰੇ ਬੁੱਤ ਦੀ, ਦੇਵਾਂ ਸੋਨੇ ਦਾ ਮੀਂਹ ਵਰਸਾ। ਕਹਿੰਦਾ, ਉਹ ਮਾਰ ਮਾਰ ਕੇ ਗੋਲੀਆਂ ਮੈਂ ਧੂਮਾਂ ਦਵਾਂਗਾ ਪਾ, ਮੇਰੀ ਮਦਦ ਪਾਕ ਰਸੂਲ ਹੈ, ਜਿਹੜਾ ਉਮਤ ਦਾ ਬਾਦਸ਼ਾਹ, ਮੈਂ ਅਕਲੋਂ ਕਦੇ ਨਾ ਖੁੰਝਿਆ, ਮੇਰੇ ਹੈਗਾ ਯਾਦ ਖੁਦਾ। ਕਹਿੰਦਾ, ਉਹ ਕੋਟ ਬਣਾ ਦੂੰ ਟੱਕਰੀ, ਅਕਬਰ ਕੌਣ ਬਲਾ।
ਕਦੀ ਸਰਕਾਰਾਂ ਨੇ, ਕਦੀ ਕਿਸੇ ਰਾਜਨੀਤੀਵਾਨਾਂ ਨੇ ਜਾਂ ਸਰਕਾਰ ਨੇ ਕਦੀ ਤੁਹਾਨੂੰ ਸਨਮਾਨਿਤ ਕੀਤਾ?
ਨਹੀਂ, ਨਹੀਂ, ਜਦ ਉਸ ਦਿਨ ਤੱਕ ਕੋਈ ਗੱਲ ਹੀ ਨਹੀਂ ਤੀ ਜੀ। ਕਿਆ ਜਾਣਦੇ ਸਰਕਾਰੀ ਇਨ ਚੀਜ਼ਾਂ ਨੂੰ, ਕੰਮਾਂ ਨੂੰ। ਉਹ ਤਾਂ ਪੇਂਡੂ ਲੋਕ ਨੇ, ਉਹ ਜਾਣਦੇ ਨੇ। ਬੜੇ ਬੜੇ ਸੂਰਮਿਆਂ ਕੀ, ਬੜੇ ਬੜੇ ਦਾਨਿਆਂ ਕੀ ਸਟੋਰੀਆਂ ਸੁਣਨੀਆਂ, ਬੜੇ ਬੜੇ ਰਾਜੇ ਮਹਾਂਕੇ ਸੁਣਨੀਆਂ, ਉਹ ਪੇਂਡੂ ਹੀ ਸੁਣਦੇ ਜ਼ਿਆਦਾ।
ਬੱਸੀ ਈਸੇ ਖਾਂ ਬਨੂੜ ਦੇ ਕੋਲ ਹੈ ਪਿੰਡ, ਤੇ ਸਲਾਮੁੱਦੀਨ ਹੈਗੇ ਨੇ ਬਜ਼ੁਰਗ, ਔਰ ਪੰਜਾਬੀ ਵਿਰਸੇ ਦੇ ਨਾਲ ਸੰਬੰਧਿਤ ਗੱਲ ਹੈ ਕਿ ਅਲਗੋਜ਼ੇ ਜਿਹੜੇ ਹੈ ਬਣਾਉਂਦੇ ਨੇ, ਵਜਾਉਂਦੇ ਵੀ ਨੇ। ਅਜਿਹੇ ਕਾਰੀਗਰ ਜਿਹੜੇ ਪੰਜਾਬ ਦੇ ਜਿਹੜੇ ਹੈ ਉਹ ਵਿਲੁਪਤ ਹੁੰਦੇ ਜਾ ਰਹੇ ਨੇ। ਬਜ਼ੁਰਗੋ, ਕਿੰਨੇ ਸਮੇਂ ਤੋਂ ਤੁਸੀਂ ਅਲਗੋਜ਼ੇ ਬਣਾ ਰਹੇ ਹੋ?
ਸਮਾਂ ਤਾਂ ਜੀ ਵਜਾਉਂਦੇ ਤਾਂ ਸਾਰੀ ਉਮਰ ਹੀ ਨਿਕਲ ਗਈ, ਪਰ ਬਣਾਉਣ ਨੂੰ 15-16 ਕੁ ਸਾਲ ਹੋ ਗਏ ਮੈਨੂੰ ਬਣਾਉਣ ਲੱਗੇ ਨੂੰ।
ਪਹਿਲਾਂ ਵਜਾਉਂਦੇ ਰਹੇ ਹੋ?
ਪਹਿਲਾਂ ਵਜਾਉਂਦਾ ਰਿਹਾ, ਗਾਉਂਦਾ ਰਿਹਾ, ਫਿਰ ਪਹਿਲਾਂ ਜੋੜੀ ਵਜਾਉਂਦਾ ਰਿਹਾ, ਫਿਰ ਗਾਉਂਦਾ ਰਿਹਾ। ਉਹਦੇ ਬਾਅਦ ਫਿਰ ਗਾਉਣ ਵੀ ਛੱਡੇ ਨੂੰ 40-45 ਸਾਲ ਦੇ ਵੀ ਹੋ ਚੁੱਕੇ ਹਾਂ। ਬਾਕੀ ਹੁਣ ਆਪਣਾ ਇੱਥੇ ਦੁਕਾਨ ਤੇ ਬੈਠੇ ਆਪਣੀ ਤੇ। ਗਮਲੇ ਦਾ ਗਾਹਕ ਆ ਜਾਂਦਾ ਕੋਈ, ਥੋੜਾ ਦੇ ਦਿਆ, ਨਹੀਂ ਆਪਣੇ ਅਲਗੋਜ਼ੇ ਬਣਾਈ ਜਾਂਦੇ ਆਪਣੇ।
ਅੱਛਾ, ਜਦ ਗਮਲਿਆਂ ਦਾ ਗਾਹਕ ਜਾਂ ਤੁਹਾਡਾ ਜਿਹੜਾ ਘੁਮਿਆਰ ਦਾ ਕੰਮ ਹੈ, ਆ ਜਾਂਦਾ ਤਾਂ ਸਮਾਨ ਦਿੰਦੇ, ਨਹੀਂ ਤਾਂ ਫਿਰ ਸਾਰਾ ਦਿਨ ਤੁਸੀਂ ਫਿਰ ਅਲਗੋਜ਼ੇ ਹੀ ਬਣਾਉਂਦੇ ਰਹਿੰਦੇ?
ਜੀ, ਜੀ। ਬਸ ਹਾਂ, ਬੈਠੇ ਮੈਂ ਅਲਗੋਜ਼ੇ ਬਣਾਈ ਜਾਵਾਂ ਫਿਰ।
ਅਲਗੋਜ਼ਿਆਂ ਦੇ ਵਿੱਚ ਤੁਹਾਡੀ ਆਤਮਾ ਵਸਦੀ ਪੂਰੀ ਹੈ ਜੀ।
ਦੇ ਉਹ ਇੱਥੇ ਫਿਰ ਬੈਠ ਵੀ ਨਹੀਂ ਹੁੰਦਾ। ਇਹਦੇ ਸਹਾਰੇ ਤੇ ਬੈਠੇ ਰਹਿੰਦਾ ਮੈਂ। ਜੇ ਕੋਈ ਭਾਈ ਆਉਂਦਾ, ਉਹਦੀ ਮੈਨੂੰ ਬਹੁਤ ਮਿਹਨਤ ਹੁੰਦੀ ਹੈ, ਕੋਈ ਜੋੜੀ ਲੈਣ ਆਉਂਦਾ, ਮੇਰੇ ਪਰ ਨਾ ਹੋਵੇ, ਮੈਨੂੰ ਬੜਾ ਦੁੱਖ ਹੁੰਦਾ ਫਿਰ ਵੀ ਯਾਰ, ਅੱਛਾ। ਹਾਂ, ਵੀ ਐਡੀ ਦੂਰ ਤੇ ਚੱਲ ਕੇ ਅਗਲਾ ਆਇਆ, ਮੈਨੂੰ ਮਾਲ ਨਹੀਂ ਮਿਲਿਆ। ਕਈ ਦਫਾ ਐਸਾ ਹੁੰਦਾ, ਮੇਰੇ ਬਿਮਾਰ ਹੋਣੇ ਨਾਲ ਮੈਂ ਠਹਿਚਲ ਹੋ ਗਿਆ ਖਾਸਾ। ਜੀ। ਕਾਫੀ ਠਹਿਚਲ ਹੋ ਗਿਆ ਮੈਂ। ਮੇਰਾ ਸਟੈਂਟ ਪਿਆ ਵਾ, ਮੈਨੂੰ ਅਟੈਕ ਆ ਗਿਆ ਸੀ।
ਜੀ।
ਫਿਰ ਮੈਂ ਉਦੋਂ ਮੈਂ ਠਹਿਚਲ ਹੋਇਆ ਵਾ, ਹੁਣ ਜੋੜੀ ਮੇਰੇ ਤੇ ਬਹੁਤ ਪ੍ਰੇਮ ਗੈਲ ਬਣਦੀ ਹੈ, ਬਣਦੀ ਜ਼ਰੂਰ ਹੈ, ਪਰ ਬਹੁਤ ਹੀ ਪ੍ਰੇਮ ਗੈਲ ਬਣਦੀ ਹੈ ਹੁਣ। ਬਹੁਤ।
ਇੱਕ ਜੋੜੀ ਬਣਾਉਣ ਨੂੰ ਕਿੰਨਾ ਕੁ ਸਮਾਂ ਲੱਗਦਾ ਹੈ ਤੁਹਾਡਾ?
ਇਹ ਗੱਲ ਸੂਤ ਆਈ ਦੇ ਜੀ, ਜੇ ਸੂਤ ਆ ਜਾਏ ਗੱਲ ਡਾਟ ਸਹੀ ਆ ਗਿਆ।
ਤਾਂ ਜੋੜੀ ਮੈਂ ਇੱਕ ਵਾਰ ਸ਼ਾਮ ਤੱਕ ਪੈ ਗਏ, ਪੈ ਗਏ, ਨਹੀਂ ਪਏ, ਇੱਕ ਅੱਧੀ ਪੋਰੀ ਕੋਈ ਦਰਬੜਾ ਜਾ, ਉਹਦੇ ਵਿੱਚ ਜ਼ਿਆਦਾ ਵੀ ਟਾਈਮ ਲੱਗ ਜਾਂਦਾ ਫਿਰ।
ਅੱਛਾ।
ਹਾਂਜੀ, ਤਾਂ ਇਹ ਨਹੀਂ ਹੈ ਵੀ ਇੱਕਦਮ ਬਣ ਗਈ, ਬਣਨੇ ਵਾਲੀ ਇੱਕਦਮ ਨਹੀਂ ਹੈ ਕੰਮ।
ਪਿਆਰ ਨਾਲ ਬਣਨ ਵਾਲੀ ਚੀਜ਼ ਹੈ।
ਹਾਂਜੀ, ਹਾਂਜੀ, ਪਿਆਰ ਨਾਲ। ਬੜਾ ਦੇਖ ਕੇ ਬਣਾਉਣਾ ਪੈਂਦਾ ਇਸਕਾ ਸਾਰਾ, ਫਿਰ ਇਸਕਾ ਮੇਲ ਵੀ ਮਿਲਾਇਆ ਜਾਂਦਾ ਇੱਕ ਦੂਏ ਨਾਲ।
ਅੱਛਾ, ਦੋਹਾਂ ਦਾ।
ਹਾਂ, ਇਹਦਾ ਮੇਲ ਮਿਲਾਇਆ ਜਾਂਦਾ।
ਇੱਕ ਦੂਜੇ ਨਾਲ ਮੇਲ ਵੀ ਮਿਲਾਉਣਾ ਪਊਗਾ।
ਇਹ ਵੀ ਮਿਲਾਉਣਾ ਪੈਂਦਾ। ਵੀ ਇੱਕ ਆਵਾਜ਼ ਨਹੀਂ ਹੁੰਦੀ ਨੀ ਕਿ ਫਿਰ ਆਵਾਜ਼ ਕੱਢਣੀ ਪੈਂਦੀ, ਇਨਕੀ ਆਵਾਜ਼ ਮਿਲਾਉਣੀ ਪੈਂਦੀ ਹੈ ਫਿਰ। ਜਦ ਆਵਾਜ਼ ਮਿਲੇਗੀ ਤਾਂ ਹੀ ਜੋੜੀ ਵੱਜੂਗੀ, ਨਹੀਂ ਇਹਦੀ ਥੋੜ੍ਹੀ ਆਵਾਜ਼ ਮੇਂ ਫਰਕ ਹੈ, ਜਿਹੜੀ ਵਜਾ ਕੇ ਮੈਂ ਜੋੜੀ ਬਾਤ ਬਣੀ ਨਹੀਂ ਹੈ, ਜਿਹੜੀ ਬਣਦੀ ਬਣੇ ਕਰਦੀ ਹੈ। ਕਿਉਂ ਸਾਰੇ ਅੰਗ ਫਿਰ ਚੱਲਦੇ ਨਹੀਂ ਹੈ। ਉਹ ਇੱਕ ਅੰਗ ਨੂੰ ਫਿਰ ਫੁੱਲ ਦੱਬ ਕੇ ਰੱਖਣਾ ਲੱਗਦਾ।
ਜੀ।
ਤਾਂ ਸੁਰ ਰਹਿੰਦੀ ਹੈ ਬੜੀ ਜੀ। ਤੇ ਇਕੱਲੇ ਇਕੱਲੇ ਫੁੱਲ, ਹੱਥ ਕੇ ਫੁੱਲ ਹਟਾਵਾ, ਉਹਨਾਂ ਕੋਲ ਪੂਰੀ ਗੱਲ ਨਹੀਂ ਬਣਦੀ। ਬੜਾ ਫਰਕ ਹੈ ਇਸ ਚੀਜ਼ ਦਾ। ਹਾਂਜੀ। ਬਾਕੀ
ਇੱਕ ਜੋੜੀ ਕਿੰਨੇ ਕੁ ਦੀ ਤੁਹਾਡੀ ਵਿਕਦੀ ਹੈ?
ਜੋੜੀ ਮੇਰੀ 1500 ਦੀ ਜਾਂਦੀ ਹੈ ਜੀ। ਬਾਕੀ ਕੋਈ ਆਪਣਾ ਮੁਹੱਬਤ ਹੀ ਉਹਨੂੰ 5-4 ਰੁਪਏ ਘੱਟ ਵੀ ਹੋ, 100 ਰੁਪਏ ਘੱਟ ਵੀ ਹੋ ਜਾਂਦਾ ਨਾ। ਬਾਕੀ ਨਹੀਂ ਤਾਂ 1500 ਦੀ ਜਾਂਦੀ ਜੀ।
ਕਿਹੜੇ ਕਿਹੜੇ ਇਲਾਕੇ ਤੋਂ ਲੋਕ ਤੁਹਾਡੇ ਕੋਲ ਇਹ ਅਲਗੋਜ਼ੇ?
ਸਾਰੇ ਇਲਾਕੇ ਜਿੰਨੇ ਜੋੜੀਆਂ ਵਜਾਉਣੇ ਵਾਲੇ ਆ, ਸਾਰਾ ਮੇਰਾ ਪਤਾ ਸਾਨੂੰ, ਵੀਡੀਓ ਮੇਰੇ ਲੋਕਾਂ ਨੇ ਹੋਰਾਂ ਨੇ ਬਥੇਰੀ ਪਾਈ ਵੀ ਆ।
ਅੱਛਾ ਜੀ।
ਹਾਂਜੀ। ਪਰ ਟਰੰਪ ਨੇ ਜੀ ਪਾਈ ਉਹਨਾਂ ਨੇ ਤਾਂ। ਬਾਕੀ ਹੁਣ ਜਿਹੜੀ ਤੁਸੀਂ ਕਰਿਆ ਪ੍ਰੋਗਰਾਮ ਖਾਸਾ ਲੰਬਾ ਚੌੜਾ ਜ਼ਿਆਦਾ ਕਰ ਦਿਆ ਤੁਸੀਂ ਤਾਂ, ਉਹ ਵੀਡੀਓ ਤੇ ਮੈਨੂੰ ਸਾਰਾ ਪਤਾ ਲੱਗ ਗਿਆ, ਬਾਹਰਲੇ ਮੁਲਕ ਨੂੰ ਵੀ ਗਈਆਂ ਜੋੜੀਆਂ ਬੜੀਆਂ।
ਬਾਹਰਲੇ ਮੁਲਕ 'ਚ ਵੀ ਗਈਆਂ?
ਹਾਂਜੀ। ਲੋਕੀ ਵਜਾਉਂਦੇ ਨੇ ਲੈ ਕੇ।
ਜੀ।
ਆਪਣੇ ਬਾਹਰ ਇੰਡੀਆ ਦੇ ਗਏ ਵੇ ਲੋਕ ਬਾਹਰ, ਉਹ ਮੰਗਾ ਲੈਂਦੇ ਆ। ਹਾਂਜੀ। ਕੱਲ੍ਹ ਸੁਣੀ ਉਹ ਗੱਲ, ਇਹ ਮੇਰੇ ਬੰਦਾ ਤਾਂ ਕੋਈ ਹੋਰ ਦੱਸ ਰਿਹਾ ਵੀ ਇਹ ਜਿਹੜਾ ਸਾਡਾ ਪ੍ਰੋਗਰਾਮ ਮਾਸਟਰ ਆ, ਸੱਚੋਂ ਮਾਸਟਰ ਸਾਈਡ ਦਾ, ਉਹ ਦੱਸ ਰਿਹਾ ਤਾ ਮੈਨੂੰ ਕਿ ਮੈਂ ਇਸ ਕੰਮ ਕੇ ਜ਼ਰੀਏ ਤੇ ਮੈਂ ਖੰਨੀ ਕਿੰਨੇ ਮੁਲਕ ਦੇ ਚੁੱਕਿਆ ਗਾ, ਕਿੰਨੇ ਮੁਲਕ।
ਅਲਗੋਜ਼ਿਆਂ ਦੇ ਸਿਰ ਤੇ ਪੂਰੀ ਦੁਨੀਆ ਘੁੰਮ ਬੈਠੇ ਆ ਉਹ ਕਲਾਕਾਰ ਲੋਕ।
ਹਾਂਜੀ। ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੁਸੀਂ ਵੀ ਕਦੀ ਗਏ ਕਿਤੇ?
ਉਸ ਵਾਸਤੇ ਗੱਲੇ ਨਹੀਂ ਸੀ, ਬਾਹਰ ਅੰਦਰ ਜਾਣੇ ਵਾਲੀ ਗੱਲੇ ਨਹੀਂ ਸੀ ਕੋਈ। ਇਹ ਤਾਂ ਹੁਣ ਹੋਇਆ ਕੰਮ ਚਾਲੂ ਜ਼ਿਆਦਾ, ਹੁਣ ਲੋਕ ਬਾਹਰ ਅੰਦਰ ਜਾਣ ਲੱਗੇ। ਜਦ ਤੱਕ ਕੋਈ ਐਡੀ ਖਾਸ ਬਾਤ ਨਹੀਂ ਸੀ। ਜਦ ਮੈਂ ਹਟਿਆ, ਕੰਮ ਛੱਡਿਆ, ਜਦ ਕੋਈ ਮਾੜਾ ਮੋਟਾ ਸ਼ੁਰੂ ਹੋਇਆ ਤਾਂ ਫਿਰ ਮੈਂ ਛੱਡ ਦਿਆ। ਹਾਂਜੀ, ਮੈਂ ਛੱਡ ਦਿਆ ਫਿਰ ਕੰਮ ਨੂੰ।
ਜੇ ਹੁਣ ਅਲਗੋਜ਼ੇ ਤੁਸੀਂ ਜਿਵੇਂ ਬਣਾ ਰਹੇ ਆ ਤੇ ਵਜਾ ਵੀ ਲੈਂਦੇ ਆ।
ਜੀ, ਜੀ।
ਜੇ ਤੁਹਾਨੂੰ ਕੋਈ ਬਾਹਰੋਂ ਕੈਨੇਡਾ ਤੋਂ, ਅਮਰੀਕਾ ਤੋਂ, ਜਰਮਨ ਤੋਂ, ਇਟਲੀ ਤੋਂ, USA ਤੋਂ ਕੋਈ ਬੁਲਾਉਂਦਾ ਹੈ, ਕਿਉਂਕਿ ਪੰਜਾਬੀ ਵਿਰਸੇ ਨੂੰ ਸੰਬੰਧਿਤ ਜਿਹੜੇ ਲੋਕ ਹੈ, ਜਿਹੜੇ ਪਿਆਰ ਕਰਦੇ ਆ ਨਾ ਜੀ, ਉਹ ਹੈਗੇ ਕਦਰਦਾਨ।
ਜੀ, ਜੀ।
ਤਾਂ ਜਾਣ ਲਈ ਤਿਆਰ ਰਹੋਗੇ?
ਸਰ ਜੀ, ਮੈਨੂੰ ਤਾਂ ਕੋਈ ਲਿਜਾ ਹੀ ਸਕਾ ਤਾਂ ਫਿਰ ਤਾਂ ਮੈਂ ਜਾ ਸਕਾਂ, ਨਹੀਂ ਵੀ ਆਪਣੇ ਆਪ ਤੇ ਮੇਰੀ ਹਿੰਮਤ ਨਹੀਂ ਜਾਣੇ ਕੀ ਹੈ।
ਤੁਹਾਡੇ ਪਰਿਵਾਰ 'ਚ ਕੋਈ ਹੋਰ ਵੀ ਅਲਗੋਜ਼ੇ ਬਣਾਉਂਦਾ ਹੈ?
ਨਹੀਂ, ਕੋਈ ਨਹੀਂ ਬਣਾਉਂਦਾ ਜੀ। ਇੱਕ ਮੇਰਾ ਭਰਾ ਵਜਾਉਂਦਾ ਤਾ, ਮੇਰੇ ਤੇ ਬੜਾ ਉਹ।
ਅੱਛਾ।
ਉਹਨੂੰ ਵੀ ਛੱਡ ਕੇ ਬਹੁਤ ਦੇਰ ਹੋ ਗਈ ਛੱਡੇ, ਉਹਨੇ ਤਾਂ ਮੁੜ ਕੇ ਜੋੜੀ ਮੂੰਹ ਨੂੰ ਲਾ ਕੇ ਦੇਖੀ ਨਹੀਂ ਹੈਗੀ। ਉਹ ਆਪਣਾ ਦੂਏ ਵਿਹਾਰਾਂ ਵੜ ਗਿਆ ਜ਼ਿਆਦਾ, ਬਸ ਉਹਦਾ ਰੱਬ ਕਰਨੇ ਫਿਰੇ ਉਹ ਹਰ ਵਕਤ।
ਅੱਜ ਦੇ ਸਮੇਂ ਦੇ ਵਿੱਚ ਵੀ ਅਲਗੋਜ਼ੇ ਜਿਹੜੇ ਹੈ ਲੋਕ ਵਜਾਉਂਦੇ ਹੈ?
ਜੀ, ਜੀ।
ਤੇ ਗਾਹਕ ਤੁਹਾਡੇ ਕੋਲ ਆਉਂਦੇ ਨੇ?
ਆਉਂਦੇ ਆ ਜੀ, ਉਹ ਤਾਂ ਹੀ ਤੇ ਬਣਦੇ ਨੇ, ਮੈਨੂੰ ਕੀ ਲੋੜ ਆ ਬਣਾਉਣੇ ਦੀ? ਜੇ ਮਾਲ ਏ ਨਹੀਂ ਵਿਕਾ, ਫਿਰ ਬਣਾਉਣੀ ਕਿਹੜੀ ਲੋੜ ਆ? ਫਿਰ ਤਾਂ ਆਪਣਾ ਆਰਾਮ ਤੇ ਬੈਠਾਂਗਾ, ਫਿਰ ਆਰਾਮ ਤੇ ਬੈਠ ਵੀ ਨਹੀਂ ਹੁੰਦਾ। ਕੋਈ ਕੇ ਜਰੀਏ ਤੇ ਬੈਠੇ ਰਹਿੰਦਾ। ਹੁਣ ਵੀ ਮੇਰੇ ਪਾਸ 5, 7, 10 ਆਰਡਰ ਆਏ ਵੇ ਆ ਜੋੜੀਆਂ ਦੇ। ਅੱਛਾ। ਮੇਰੇ ਕੋਲ ਜੋੜੀ ਬਣਨੀ ਬਿਲਕੁਲ ਠੱਪ ਹੋ ਗਈ ਸੀ, ਬਣਦੀ ਨਹੀਂ, ਬਿਮਾਰ ਹੋਣੇ ਕਰਕੇ। ਤਾਂ ਫਿਰ ਮੈਨੂੰ ਇਹ ਜੋੜੀਆਂ ਨਾਲ ਕਹਿਣ ਲੱਗਾ, ਭਾਈ ਰੁਕ ਜਾਓ, ਮੈਂ ਬਣਾ ਕੇ ਦਊਂਗਾ। ਹੁਣ ਐਂ ਹੋ ਰਿਹਾ ਕੰਮ।
10 ਆਰਡਰ ਆਏ ਹੋਏ ਹਜੇ ਵੀ?
ਹਾਂ, ਹਾਂ ਵੀ 10 ਤੇ ਵੀ ਜ਼ਿਆਦਾ ਆਰਡਰ ਆਉਂਦੇ ਹੀ ਰਹਾ ਮੇਰੇ ਪਾਸ। ਆਈ ਜਾਈ, ਹਾਂ। ਅੱਛਾ, ਫਿਰ ਆਮ ਆਦਮੀ ਉਹਦੇ ਕੋਲ ਆ ਜਿਹਦੇ ਮਤਲਬ ਸਾਜ਼ ਕੰਮ ਕਰਦਾ ਹੋਊਗਾ। ਚੱਲਦਾ ਰਹੇਗਾ। ਕਈ ਜਿਹੜੇ ਬਣਾਉਣ ਵਾਲੇ ਕਈ ਜੋੜੀਆਂ, ਉਹਦਾ ਦੋ ਘੜੀ ਫੂਕ ਮਾਰੀ ਸੀ ਨਾ, ਜਲਦੀ ਠੱਪ ਖੜ ਜਾਂਦੀ ਹੈ। ਜੋੜੀ ਮੇਰੀ ਜਿਹੜੀ ਬਣੀ ਵੀ ਆ, ਰੱਬ ਕਰੇ ਸਾਰੀ ਰਾਤ ਦਿਨ ਰਾਤ ਵਜਾਏ, ਜੋੜੀ ਖੜਨੀ ਹੀ ਨਹੀਂ।
ਖੜਦੀ ਨਹੀਂ।
ਨਾ, ਜਵਾਬ ਨਹੀਂ ਦੇਣੀ ਜੀ ਕਦੀ ਵੀ। ਬਾਕੀ ਚੱਲਦੀ ਰਹੂਗੀ ਇਸੇ ਤਰ੍ਹਾਂ ਦੀ।
ਲੱਕੜ ਕਿਹੜੀ ਦਾ ਇਸਤੇਮਾਲ ਕਰਦੇ ਹੋ ਤੁਸੀਂ ਇਸ ਦੇ ਵਿੱਚ?
ਲੱਕੜ ਦਾ ਜੀ, ਉਹ ਕਰੀਰ ਦੀ ਲੱਕੜ ਹੈ ਜੀ, ਹੋਰ ਕੋਈ ਲੱਕੜ ਕੰਮ ਨਹੀਂ ਆਉਂਦੀ ਸੀ।
ਕਰੀਰ ਦੀ ਲੱਕੜ।
ਹਾਂਜੀ। ਤੇ ਇਹੀ ਲੱਕੜ ਕੰਮ ਆਉਂਦੀ ਹੈ, ਤੇ ਇਹੀ ਕਾਮਯਾਬ ਹੈ ਇਹਦੇ 'ਚ, ਹੋਰ ਨੀ ਲੱਕੜ ਕਾਮਯਾਬ ਹੈਗੀ।
ਮਿਲ ਜਾਂਦੀ ਤੁਹਾਨੂੰ ਇਸ ਇਲਾਕੇ 'ਚ?
ਮਿਲ ਜਾਂਦੀ ਹੈ, ਉਹ ਹੈਗੀ ਆਪਣੇ ਇਲਾਕੇ ਪੂਰੀ ਖੜੀ ਹੈ, ਉਹ ਥੋੜੀ ਰਹਿ ਗਈ ਵੀ ਹੁਣ ਕਿ ਜਗ੍ਹਾ ਕੁਆਇਰ ਹੁੰਦੀ ਜਾ ਰਹੀ ਹੈ, ਬਸ ਇਹ ਉਹ ਖਤਮ ਹੋ ਗਿਆ, ਹੁਣ ਪਤਾ ਰਿਹਾ।
ਤੇ ਜਗ੍ਹਾ ਕੁਆਇਰ ਹੋਣ ਕਰਕੇ ਕਰੀਰ ਦੇ ਰੁੱਖ ਖਤਮ ਹੁੰਦੇ ਜਾ ਰਹੇ।
ਥੋੜਾ ਜਿਹਾ ਘੱਟ ਹੋ ਗਏ, ਹਾਂ। ਬਸ ਉਹ ਮੇਰੇ ਮਤਲਬ ਮੈਨੂੰ ਮਿਲ ਜਾਂਦਾ ਕਿਤੇ, ਬਾਕੀ ਨਹੀਂ ਹੈ। ਜਿਹੜੀ ਟੁਕੜੀ ਛੇੜੀ ਨੇ ਕਿਸੇ ਨੇ ਨਾ, ਉਹ ਟੁਕੜੀ ਦੇ ਵਿੱਚ ਕਿਤੇ ਕਿਤੇ ਖੜੀ ਹੈ, ਇੱਕ ਦੋ ਟੁਕੜੀ। ਕਿਤੇ ਦੋ ਬੂਟੇ ਖੜੇ, ਕਿਤੇ ਚਾਰ ਖੜੇ ਆ, ਇਸ ਤਰ੍ਹਾਂ।
ਤਾਂ ਲੱਕੜ ਮਿਲਣ ਦੇ ਵਿੱਚ ਵੀ ਤੁਹਾਨੂੰ ਕੋਈ ਸਮੱਸਿਆ ਆਉਂਦੀ ਹੈ ਵੀ ਘਟ ਰਹੀ ਹੈ ਜਿਵੇਂ?
ਸਮੱਸਿਆ ਤਾਂ ਫਿਰ ਆਵੇ ਹੀ ਹੈ ਜੀ, ਮਾਲ ਨਾ ਮਿਲੇ, ਜਿਹੜੀ ਚੀਜ਼ ਕੀ ਜ਼ਰੂਰਤ ਹੋਆ, ਆਪਾਂ ਲੈਣ ਜਾਈਏ, ਉਹਨੂੰ ਨਾ ਮਿਲੇ, ਫਿਰ ਤਾਂ ਸਮੱਸਿਆ, ਉਹਦੇ ਬੜੀ ਸਮੱਸਿਆ ਕਿਆ ਹੋਊਗੀ ਫਿਰ? ਉਹਦਾ ਸਮੱਸਿਆ ਬੜੀ ਹੋਊਗੀ। ਹੁਣ ਬਾਕੀ ਬਾਹਰ ਅੰਦਰ ਪਤਾ ਲੱਗਦਾ ਕਿ ਜਿੱਥੇ ਤਾਂ ਉੱਥੇ ਤੇ ਮੰਗਵਾਉਣੇ ਦੀ ਕੋਸ਼ਿਸ਼ ਕਰਾਂਗੇ। ਕੱਲ ਮਾਸਟਰ ਬੈਠਾ ਪਰਸੋਂ ਮੇਰੇ ਕੋਲ ਆਇਆ ਵਾ, ਉਹਨੇ ਕੁਝ ਸੀਗਾ ਮੁਲਾਜ਼ਮ ਦਾ ਉਹ। ਜੀ। ਉਹ ਵੀ ਬਠਿੰਡੇ ਦਾ। ਉਹਨੇ ਲਿਆਣ ਕੇ ਦੇ ਲੱਕੜ ਨੂੰ, ਉਹਦੇ ਲਿਆਣ ਕੇ ਦੇ, ਉਹ ਡੰਡੇ ਦੋ ਖੜੇ ਅੰਦਰ।
ਅੱਛਾ, ਉਹਦੇ ਲਿਆਣ ਕੇ ਦਿੱਤੇ ਹੋਏ ਆ।
ਉਹਦੇ ਲਿਆਣ ਕੇ ਦੇ, ਮਾਸਟਰ ਪਏ ਕੋਠੇ ਪਏ ਗਏ ਮੇਰੇ ਨਾਲ ਕੋਠੇ ਤੇ, ਥੋੜੇ ਜਿਹੇ ਬਾਰਿਸ਼ ਨਾਲ ਖਰਾਬ ਹੋ ਗਏ ਥੋੜੇ ਜਿਹੇ, ਉਹ ਗੱਲ ਨਹੀਂ ਰਹੀ ਹੈਗੀ।
ਜਿਹੜੇ ਸੰਦਾਂ ਦਾ ਤੁਸੀਂ ਪ੍ਰਯੋਗ ਕਰਦੇ ਹੋ ਅਲਗੋਜ਼ੇ ਬਣਾਉਣ ਲੱਗੇ, ਕਿਹੜੇ ਕਿਹੜੇ ਸੰਦ ਹੈ, ਜਰਾ ਦਿਖਾਇਓ ਜੀ। ਤਾਂ ਬਜ਼ੁਰਗੋ, ਇਹਨਾਂ ਸੰਦਾਂ ਦਾ ਪ੍ਰਯੋਗ ਕਰਦੇ ਤੁਸੀਂ ਅਲਗੋਜ਼ੇ ਬਣਾਉਣ ਲੱਗੇ ਆ।
ਹਾਂਜੀ, ਹਾਂਜੀ।
ਕਿਹੜਾ ਸੰਦ ਹੈ, ਕਿਹੜੇ ਕਿਹੜੇ ਸੰਦ ਹੈ ਤੁਹਾਡੇ ਹੱਥ 'ਚ?
ਇਹ ਤਾਂ ਛੋਟੀ ਆਰੀ ਹੈ ਜੀ, ਕਿਤੇ ਅੜਿੱਕੇ ਵਾਲੀ ਜਗ੍ਹਾ ਹੁੰਦੀ, ਉੱਥੇ ਕੰਮ ਦਿੰਦੀ ਹੈ।
ਜੀ।
ਇਹ ਵੱਡੀ ਆਰੀ ਹੈ, ਇਹ ਮੋਟੀ ਲੱਕੜ ਚੀਰਨੀ ਹੈ, ਕੱਟਣੀ ਹੈ, ਜਾਂ ਡਾਟ ਬਣਾ ਕੇ ਕੱਟਣਾ ਆਪਾਂ ਨੇ ਇਸ ਤਰ੍ਹਾਂ। ਜੀ। ਘੜ ਕੇ ਡਾਟ ਨੂੰ ਕੱਟਣਾ। ਜੀ। ਉਹ ਵੀ ਕੱਟਦੀ ਹੈ।
ਜੀ।
ਇਹ ਹੈਗੀ ਆਰੀ ਡਾਟ ਨੂੰ ਘਸਾ ਕੇ ਗੋਲ ਕਰਨਾ।
ਰੇਤੀ ਜਿਹੜੀ।
ਹਾਂਜੀ, ਰੇਤੀ ਦੀ।
ਇਹ ਜਿਹੜਾ ਹੈਗਾ, ਇਹਦੇ ਨਾਲ ਵੀ ਡਾਟ ਦੀ ਕਢਾਈ ਹੁੰਦੀ ਹੈ।
ਜੀ।
ਤੜਕੇ ਡਾਟ ਨੂੰ ਇਹਦੇ ਨਾਲ ਵੀ ਸਿੱਧਾ ਹੁੰਦਾ। ਇਹ ਜਿਹੜੀ ਚੀਜ਼ ਆ, ਇਹ ਡਾਟ ਦਾ ਸੁਰਾਖ ਮਾਰਦੀ ਆ ਫਿਰ।
ਜੀ।
ਸੁਰਾਖ ਡਾਟ ਮਾਰਦੀ ਆ। ਇਹ ਨਗੋਜੇ ਜਿਹੜੀ ਆਹ ਚੀਜ਼ ਇਹਦੀ, ਇਹਨੂੰ ਤਿਆਰ ਕਰਦੀ ਹੈ ਵੀਰੇ, ਆਹ ਚੀਜ਼।
ਹਾਂ।
ਹਾਂਜੀ।
ਜੀ।
ਇਹਦੇ ਨਾਲ ਤਿਆਰ ਹੁੰਦੀ ਹੈ। ਬਸ ਇਹ ਚੀਜ਼ਾਂ ਜੀ, ਹੋਰ ਕੋਈ ਐਡੀ ਲੰਬੀ ਚੌੜੀ ਬਾਤ ਨਹੀਂ ਹੈਗੀ। ਬਾਕੀ ਇਹ ਹਥਿਆਰ ਆਪਣੀ ਮਰਜ਼ੀ ਦੇ ਆਪੇ ਕਰਵਾਏ ਮੈਂ ਲੁਹਾਰਾਂ ਦੀ ਦੁਕਾਨ ਤੋਂ।
ਆਪ ਬਣਵਾਏ?
ਆਪ ਬਣਵਾਏ ਹੋਏ ਨੇ। ਬਣੇ ਬਣਾਏ ਨਹੀਂ ਮਿਲਦੇ ਇਹ।
ਹਾਂ।
ਬਣਵਾਉਣੇ ਪੈਂਦੇ।
ਇਹ ਵੀ ਇੱਕ ਹੈ ਵੀ ਬਣਵਾਉਣੇ ਪੈਣਗੇ, ਬਣੇ ਬਣਾਏ ਨਹੀਂ ਮਿਲਦੇ।
ਬਣੇ ਬਣਾਏ ਨਹੀਂ ਮਿਲਦੇ।
ਜਿੰਨੇ ਔਜ਼ਾਰ ਹੈ ਤੁਸੀਂ ਬਣਵਾਏ ਆ।
ਬਣਵਾਏ ਆ ਜੀ। ਉਹ ਫਿਰ ਜ਼ਰੂਰਤ ਪੈਂਦੀ ਹੈ, ਜਿਹੜੇ ਇਹ ਕੰਮ ਕਰਦੇ ਪਤਾ ਲੱਗਦਾ ਵੀ ਉੱਥੇ ਕਿਹੜਾ ਹਥਿਆਰ ਕੰਮ ਕਰੂਗਾ ਉਰੇ, ਇੱਥੇ ਕਿਹੜਾ ਹਥਿਆਰ ਕੰਮ ਕਰੂਗਾ, ਫਿਰ ਉਹਦੇ ਮੁਤਾਬਕ ਬਣਾਇਆ ਜਾਂਦਾ ਦੇਖ ਕੇ।
ਉਹਦੇ ਮੁਤਾਬਿਕ ਔਜ਼ਾਰ ਬਣਵਾ ਲਏ।
ਹਾਂਜੀ, ਹਾਂਜੀ।
ਉਹ ਧੁਨ ਵਜਾਓ ਤੁਸੀਂ ਜਿਹੜੀ ਪੰਜਾਬੀ ਗਾਣੇ ਦੀ ਵਜਾਈ ਸੀ, ਵਜਾ ਦਿਓ ਬਸ। ਵਾਹ, ਕਮਾਲ ਕਰਤਾ, ਕਮਾਲ ਕਰਤਾ। ਬਹੁਤ ਖੂਬ, ਬਹੁਤ ਖੂਬ। ਇਹ ਸਾਰੀ ਸਾਹਾਂ ਦੀ ਖੇਡ ਹੈ ਜੀ। ਹਾਂ।
ਸਾਰੇ ਅਸੀਂ ਖੇਡ ਹੈ ਜੀ, ਇਸ ਸਾਰਾ ਦਿਮਾਗ ਲਾਉਣਾ ਪੈਂਦਾ।
80 ਸਾਲ ਦੀ ਉਮਰ ਦੇ ਵਿੱਚ ਜਿਹੜਾ ਹੈ ਤੁਹਾਡਾ ਸਾਹ ਉਸ ਤਰ੍ਹਾਂ ਹੀ ਕਾਇਮ ਹੈ, ਬੜੀ ਵੱਡੀ ਗੱਲ ਹੈ ਇਹ।
ਜੀ। ਨਹੀਂ, ਹੁਣ ਤਾਂ ਹਿੱਲਾ ਵਾ ਟਿਕਾਣਾ ਜੀ, ਪਰ ਫਿਰ ਵੀ ਬਹੁਤ ਸ਼ੁਕਰ ਹੈ।
ਹਾਂ, ਫੇਰ ਵੀ ਵਧੀਆ ਵਜਾ ਰਹੇ।
ਹਾਂਜੀ।
ਤਾਂ ਜਦੋਂ ਜਵਾਨੀ ਵੇਲੇ ਵਜਾਉਂਦੇ ਸੀ ਪੁਆਧ ਦੇ ਇਸ ਖੇਤਰ ਦੇ ਵਿੱਚ, ਸਟੇਜਾਂ ਤੇ ਤੁਸੀਂ ਪਰਫਾਰਮ ਵੀ ਕਰਦੇ ਸੀਗੇ, ਤੁਸੀਂ ਦੱਸਿਆ ਹੈ।
ਹਾਂਜੀ।
ਤਾਂ ਉਦੋਂ ਤਾਂ ਬੜੀ ਲੰਮਾ ਤੁਸੀਂ
ਉਸ ਟਾਈਮ ਤੁਹਾਨੂੰ ਦੱਸਿਆ ਨਹੀਂ ਹੈ ਜੀ, ਮੈਂ ਤੁਹਾਨੂੰ ਦੱਸਿਆ ਪਹਿਲਾਂ, ਮੈਂ ਮਕਾਨ ਤੇ ਮੰਜੇ ਡਾਹ ਕੇ ਕੋਠੇ ਤੇ, ਰੋਜ਼ ਜਦੋਂ ਕੋਠੇ ਤੇ ਪੈਂਦੇ ਸੀ, ਪਹਿਲਾਂ ਪੱਖੇ ਪੁੱਖੇ ਸੀ ਜੀ, ਕੋਠੇ ਤੇ ਪੈ ਜਾਣਾ।
ਜੀ।
ਬਾਕੀ ਫਿਰ ਜੋੜੀ ਵਜਾਉਣ ਲੱਗ ਜਾਣਾ, ਰੋਟੀ ਪਾਣੀ ਖਾ ਪੀ ਕੇ ਪੈਣਾ ਜੀ। ਹੋਰ ਸਾਰੀ ਸਾਰੀ ਰਾਤ ਪਿਆ ਲਿਖ, ਅੱਧੀ ਅੱਧੀ ਰਾਤ ਹੀ ਗਿਆ, 4-4 ਘੰਟੇ ਇਸ ਤਰ੍ਹਾਂ ਜੋੜੀ ਵਜਾਈ ਜਾਂਦਾ।
ਵਾਹ।
ਹਾਂਜੀ।
ਇੱਕ ਤੁਸੀਂ ਥੋੜ੍ਹੀ ਜਿਹੀ ਚੀਜ਼ ਸੁਣਾਈ ਸੀ ਪਹਿਲਾਂ, ਉਹ ਜਦੋਂ ਮੈਂ ਕਿਹਾ ਸੀ ਦੁਬਾਰਾ ਸੁਣਾਓ, ਫਿਰ ਯਾਦ ਕੀਤੀ ਸੀ ਤੁਸੀਂ, ਉਹ ਸੁਣਾਓ।
ਤੂੰ ਹੀ ਸੁਣ ਲਾ, ਹੋਰ ਉਹ ਹੀ ਦੱਸਿਆ।
ਸੁਣਾਓ, ਸੁਣਾਓ।
ਤੂੰ ਹੀ ਸੁਣ ਲੈ।
ਦਾਲ ਦਿਲ ਵਿਰਾ ਦਿਲਾਂ ਦੇ ਨਾਲ ਮਿੰਜਾ, ਜਿਵੇਂ ਰਾਂਝੇ ਨੂੰ ਮਿਲੀ ਸੀ ਹੀਰ ਜੱਟੀ। ਸ਼ਾਹ ਵਰਿਆਮ ਨੂੰ ਮਿਲੀ ਸੀ ਹੁਸਨ ਬਾਨੋ ਏ। ਬੇਨਜ਼ੀਰ ਨੂੰ ਬਦਰੇ ਮੁਨੀਰ ਮਿਲ ਗਈ। ਮਜਨੂੰ ਸੁੱਕ ਕੇ ਵਾਂਗ ਕਲਬੂਤ ਹੋਇਆ, ਜਿਹਨੂੰ ਲੈਲਾ ਵੇ ਇੱਕ ਫਕੀਰ ਮਿਲ ਗਈ। ਸਾਰੇ ਆਸ਼ਿਕਾਂ ਨੂੰ ਚੰਗੇ ਮਸ਼ੂਕ ਮਿਲ ਗਏ, ਸ਼ਹਿਰ ਚੰਦਰੇ ਨੂੰ ਫੁੱਟੀ ਤਕਦੀਰ ਮਿਲ ਗਈ।
ਕਿਆ ਕਹਿਣੇ, ਕਿਆ ਕਹਿਣੇ, ਕਿਆ ਕਹਿਣੇ।
ਬਸ ਹੁਣ ਤਾਂ ਸਿਆਣਾ ਹੋ ਗਿਆ ਸਰੀਰ, ਗਾਉਣ ਛੱਡੇ ਨੂੰ ਵੀ 40-45 ਸਾਲ ਹੋ ਗਏ। ਬਸ ਉਹ ਇਸ ਤਰ੍ਹਾਂ ਉਹ ਯਾਦ ਆਪਣੇ ਜਿਹੜੀ ਮਾੜੀ ਮੋਟੀ ਗੱਲਬਾਤ। ਬਾਕੀ ਸੁਰ ਗੁਰ ਆਪਣਾ ਠੀਕ ਹੈ, ਸੁਰ ਗੁਰ ਦਾ ਕੋਈ ਫਰਕ ਨਹੀਂ, ਬੋਲ ਗੱਲ ਦਾ ਫਰਕ ਪੈ ਗਿਆ। ਕਿਉਂ ਗਾਉਣੇ ਨਾ ਗਾਉਣੇ ਬਿਨਾਂ। ਜੇ ਮੈਂ ਦੋ ਚਾਰ ਦਿਨ ਹੁਣ ਗਾ ਲਵਾਂ, ਰੱਬ ਉਹਦੇ ਬੋਲ ਮੇਰਾ ਫਿਰ ਉੱਥੇ ਪਹੁੰਚ ਜਾਏਗਾ।
ਉੱਥੇ ਹੀ ਪਹੁੰਚ ਜੂਗਾ ਫਿਰ।
ਹਾਂ। ਨਾ ਗਾਉਣੇ ਕਰਕੇ ਹੀ ਬੋਲ ਜੇ ਕੱਢਾਂ ਨਾ ਮੈਂ, ਫਿਰ ਬੋਲ ਸਾਫ਼ ਨਹੀਂ ਨਿਕਲਦਾ, ਇਹ ਚਾਹੀਦਾ ਉਹ ਸਾਫ਼ ਨਹੀਂ ਹੁੰਦਾ।
ਕਦੀ ਸਰਕਾਰਾਂ ਨੇ, ਕਦੀ ਕਿਸੇ ਰਾਜਨੀਤੀਵਾਨਾਂ ਨੇ ਜਾਂ ਸਰਕਾਰ ਨੇ ਕਦੀ ਤੁਹਾਨੂੰ ਸਨਮਾਨਿਤ ਕੀਤਾ?
ਨਹੀਂ, ਨਹੀਂ, ਜਦ ਉਸ ਦਿਨ ਤੱਕ ਕੋਈ ਗੱਲ ਹੀ ਨਹੀਂ ਸੀ ਜੀ। ਕਿਆ ਜਾਣਦੇ ਸਰਕਾਰੀ ਇਨ ਚੀਜ਼ਾਂ ਨੂੰ, ਕੰਮਾਂ ਨੂੰ। ਉਹ ਤਾਂ ਪੇਂਡੂ ਲੋਕ ਨੇ, ਉਹ ਜਾਣਦੇ ਨੇ। ਬੜੇ ਬੜੇ ਸੂਰਮਿਆਂ ਕੀ, ਬੜੇ ਬੜੇ ਦਾਨਿਆਂ ਕੀ ਸਟੋਰੀਆਂ ਸੁਣਨੀਆਂ, ਬੜੇ ਬੜੇ ਰਾਜੇ ਮਹਾਂਗੇ ਸੁਣਨੀਆਂ, ਉਹ ਪੇਂਡੂ ਹੀ ਸੁਣਦੇ ਜ਼ਿਆਦਾ। ਜਦ ਹੁਣ ਤਾਂ ਗਵਰਨਮੈਂਟ ਪਿੱਛੇ ਪਈ ਵੀ ਇਸ ਵਿਰਸੇ ਕੇ, ਵੀ ਇਹਨੂੰ ਉਸੀ ਤਰ੍ਹਾਂ ਉਸੇ ਜਾਗਦਾ ਰੱਖੋ ਜਿਸ ਤਰ੍ਹਾਂ ਪਹਿਲਾਂ ਦਾ।
ਅਸੀਂ ਵੀ ਪਿੱਛੇ ਪਏ ਆ, ਤਾਂ ਹੀ ਤੁਹਾਡੇ ਕੋਲ ਆਏ ਆ।
ਹਾਂਜੀ, ਹਾਂਜੀ।
ਚਾਹੁੰਦੇ ਕਿ ਇਹ ਵਿਰਸਾ ਜਾਗਦਾ ਰਹੇ।
ਜੀ, ਜੀ।
ਹਾਂਜੀ।
ਇਹ ਜਗਾਉਣੇ ਵਾਸਤੇ ਹੁਣ ਬਹੁਤ ਦੁਨੀਆ, ਬਹੁਤ ਗਵਰਨਮੈਂਟ ਵੀ ਉਹ ਕਰ ਰਹੀ ਹੈ। ਹਾਂਜੀ। ਹੋਰ ਦੱਸੋ ਕਿਆ ਪੁੱਛਣਾ ਤੁਸੀਂ?
ਤਾਂ ਲੋਕਾਂ ਨੂੰ ਸੇਧ ਜਿਹੜੀ ਹੈ ਉਹ ਪੁਰਾਣੇ ਸਮੇਂ ਦੇ ਵਿੱਚ ਵਧੀਆ ਤਰੀਕੇ ਨਾਲ।
ਪੁਰਾਣੇ ਵਿਰਸੇ ਤਾਂ ਬਹੁਤ ਲੋਕ ਤਿਉਹਾਰ ਮੰਨਦੇ ਆ ਵੀ ਬਹੁਤ ਜਿਹੜੇ ਪੁਰਾਣੇ ਆ ਉਹੀ ਮੰਨਦੇ, ਜਿਹੜੇ ਅੱਜ ਕੱਲ੍ਹ ਦੇ ਸ਼ੌਕੀਨ ਲੋਕ, ਗੱਭਰੂ ਲੋਕ ਨੇ, ਉਹ ਤਾਂ ਬੱਲੇ ਬੱਲੇ ਨੂੰ ਸੁਣਾ ਬਸ, ਉਹ ਨਹੀਂ ਹੋਰ ਸੁਣਦੇ ਉਹ। ਉਹਨਾਂ ਨੂੰ ਇਹ ਵਿਰਸੇ ਦਾ ਪਤਾ ਹੀ ਨਹੀਂ ਹੈ। ਇਹ ਕੋਈ ਛੋਟੀ ਮੋਟੀ ਗੱਲਾਂ ਨਹੀਂ ਹੈ। ਕਹਿੰਦਾ ਖੜ ਕੇ ਉਹ ਵਿੱਚ ਬਾਜ਼ਾਰ ਦੇ ਛੱਲੇ ਨੇ ਮਾਰੀ ਧਾਹ, ਕਹਿੰਦਾ ਮੂੰਹ ਛੋਟਾ ਗੱਲ ਵੱਡੀ, ਰਾਠਾ ਕਹਿ ਕੇ ਦਾ ਮਸਲਾ। ਉਹ ਕਹਿੰਦਾ ਤੇਰੀ ਰੱਬ ਨੇ ਅੱਖਾਂ ਫੇਰੀਆਂ, ਮਾਰੀ ਅੱਖ ਮੱਤ ਖੁਦਾ, ਤੇਰਾ ਦਾਣਾ ਪਾਣੀ ਮੁੱਕਿਆ, ਮੁੱਕ ਗਈ ਦੁਨੀਆ ਦੀ ਵਾਹ। ਕਹਿੰਦਾ ਉਹ ਪੱਤਾ ਦਰਖਤ ਤੋਂ ਝੜ ਗਿਆ, ਕਾਹਲੀ ਨਾਲ ਹਵਾ, ਸੌਕਣ ਨਾਲ ਸਹੇਲ ਗਈ, ਕਰਦੇ ਨਹੀਂ ਤਜਾ, ਜਿਹੜੀ ਦਾਰੂ ਦੇ ਪਿੱਛੇ ਭੁੱਲਿਆ, ਤੈਨੂੰ ਕੁੱਪੇ ਦੇਵਾਂ ਮਧਾ, ਪਰ ਪਿਛਲਾ ਖੋਰ ਚੇਤੇ ਰੱਖਿਆ, ਤੈਂ ਦਿੱਤਾ ਦਿਲੋਂ ਭੁਲਾ, ਪਰ ਪਿਓ ਦਾਦਾ ਮੁਗਲਾਂ ਨੇ ਬੰਨ੍ਹ ਕੇ ਤੇਰੇ ਦਿੱਤੇ ਆ ਪੂਰ ਖਵਾ, ਪਰ ਲਾਹ ਕੇ ਖੱਲ ਫਰੀਦ ਦੀ, ਬਚ ਮੋਹ ਦੇ ਲਈ ਅਪਰਾਧ, ਸੰਦਲ ਵਾਲੀ ਵਾਰ ਦਾ, ਰਾਠਾ ਕਹਿ ਕੇ ਦਵਾਂ ਦਾ ਸਲਾਹ, ਪਰ ਤੂੰ ਕਹਿੰਦਾ ਸੀ ਦੁੱਲਿਆ, ਤੇਰੇ ਪੁੱਤ ਦਾ ਕਰੂੰਗਾ ਵਿਆਹ, ਤੂੰ ਟੁਰ ਚੱਲਿਆ ਚੌਧਰੀ, ਮੈਨੂੰ ਕਾਹਦਾ ਰਹਿ ਗਿਆ ਚਾਅ। ਕਹਿੰਦਾ ਰੱਖ ਕੇ ਕੱਪੜੇ ਫਰੀਦ ਦੇ,
ਹੂੰ।
ਦੇਣੀਆਂ ਸੀਖ ਲਗਾ ਜਦੋਂ ਛੱਲੇ ਨਾਲ ਗੱਲਾਂ ਕੀਤੀਆਂ, ਦੁੱਲਾ ਮੋੜ ਕੇ ਜਵਾਬ ਕਰਦਾ, ਕਹਿੰਦਾ ਰੋਈਂ ਨਾ ਛੱਲਿਆ ਮਰਾਸੀਆ, ਉੱਚੀ ਨਾ ਮਾਰੀਂ ਧਾਹ, ਚਰਨ ਛੱਡੂੰਗਾ ਤੇਰੇ ਪੁੱਤ ਦੀ, ਜੇ ਮੈਂ ਸੋਨੇ ਦਾ ਮੀਂਹ ਵਰਸਾ। ਕਹਿੰਦਾ ਉਹ ਮਾਰ ਮਾਰ ਕੇ ਗੋਲੀਆਂ ਮੈਂ ਧੂਮਾਂ ਦਵਾਂਗਾ ਪਾ, ਮੇਰੀ ਮਦਦ ਪਾਕ ਰਸੂਲ ਹੈ, ਜਿਹੜਾ ਉੱਮਤ ਦਾ ਬਾਦਸ਼ਾਹ, ਮੈਂ ਅਕਲੋਂ ਕਦੇ ਨਾ ਖੁੰਝਿਆ, ਮੇਰੇ ਹੈਗਾ ਯਾਦ ਖੁਦਾ। ਕਹਿੰਦਾ ਉਹ ਕੋਟ ਬਣਾ ਦੂੰ ਟੱਕਰੀ, ਅਕਬਰ ਕੌਣ ਭਲਾ।
ਹਾਏ ਹਾਏ।
ਮੈਂ ਰੰਡੀਆਂ ਕਰਾਂ ਮੁਗਲਾਣੀਆਂ, ਉੱਭੇ ਭੰਨੀਆਂ ਸਾਹ, ਤੁਰ ਜਾ ਛੱਲਿਆ ਮਰਾਸੀਆ, ਮੇਰੀ ਛੇਤੀ ਪਿੰਡੀ ਨਸਾ। ਕਹਿੰਦਾ ਉਹ ਲੱਖੀ ਘੋੜੀ ਬੀੜ ਕੇ ਪੰਜੇ ਹਥਿਆਰ ਲਿਆ, ਪਰ ਕਹਿ ਦੀਂ ਮੇਰੀ ਮਾਂ ਨੂੰ ਚੱਲ ਕੇ ਜਾਊਗੀ। ਆ ਕਹਿੰਦੀ ਮੈਂ ਕਦੇ ਲੜਦਾ ਪੁੱਤ ਨਾ ਦੇਖਿਆ, ਦਿੱਤੀ ਰੱਬ ਨੇ ਆਸ ਬਚਾ।
ਵਾਹ, ਕਮਾਲ ਹੈ, ਕਮਾਲ ਹੈ, ਬਾਕਮਾਲ, ਬਾਕਮਾਲ, ਬਾਕਮਾਲ। ਇਹ ਸਾਰਾ ਕੁਝ ਤੁਸੀਂ ਪਰਫਾਰਮ ਕਰਦੇ ਰਹੇ ਹੈ?
ਕਰਦੇ ਰਹੇ ਜੀ, ਹਾਂ, ਇਹੀ ਚੀਜ਼ ਕਰਦੇ ਰਹੇ।
ਇਹ ਚੀਜ਼ਾਂ ਕਰਦੇ ਰਹੇ ਹੈ।
ਜੀ। ਜੀਵ ਜੰਮਿਆਂ ਨੂੰ ਕਾਹਨੂੰ ਮਾਰਦਾ ਹੈ, ਜੇ ਤੂੰ ਮੋਇਆਂ ਨੂੰ ਨਹੀਂ ਜਿਵਾਉਣ ਜੋਗਾ। ਦਰ ਆਏ ਫਕੀਰ ਨੂੰ ਝਿੜਕਦਾ ਕਿਉਂ, ਜੇਕਰ ਪੱਲਿਓਂ ਖੈਰ ਨਹੀਂ ਪਾਉਣ ਜੋਗਾ। ਮਿਲੀਆਂ ਰੂਹਾਂ ਨੂੰ ਕਾਹਨੂੰ ਨਿਖੇੜਦਾ ਵੇ, ਜੇ ਤੂੰ ਵਿਛੜੇ ਨਹੀਂ ਮਿਲਾਉਣ ਜੋਗਾ। ਬੁੱਢੇ ਅੰਬਾਂ ਦੇ ਕਾਸ ਨੂੰ ਕੱਟਦਾ ਐ, ਜੇ ਤੂੰ ਹੱਥ ਤੋਂ ਫੇਰ ਨਹੀਂ ਲਾਉਣ ਜੋਗਾ। ਤੀਰਥ ਜਾਂਦਿਆਂ ਨੂੰ ਕਾਹਨੂੰ ਰੋਕਦਾ ਹੈ, ਜੇ ਤੂੰ ਆਪ ਨਹੀਂ ਤੀਰਥੀ ਨਹਾਉਣ ਜੋਗਾ। ਆਸਾ ਰਾਮ ਕਹੇ ਛੱਡ ਦੇ ਬਦੀਆਂ ਨੂੰ, ਜੇ ਤੂੰ ਨੇਕੀਆਂ ਨਹੀਂ ਕਮਾਉਣ ਜੋਗਾ।
ਵਾਹ, ਕਮਾਲ ਹੈ। ਪੁਆਧ ਦਾ ਕੰਮ ਵਾਕਈ ਸਿਰੇ ਹੈ ਬਿਲਕੁਲ। ਬਹੁਤ ਬਹੁਤ ਸੋਹਣਾ, ਬਹੁਤ ਵਧੀਆ।